ਗੁਰਦੇਵ ਮਹਾਰਾਜ।
ਮਹਾਰਾਜ ਕੀ ਜੈ।
ਬੋਲੋ ਸਤਿਗੁਰਦੇਵ ਮਹਾਰਾਜ ਕੀ ਜੈ।
<laughs>
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਪੋਰਸ਼ਨ ਨਿਕਲ ਗਿਆ ਡਰੇਨੇਜ ਵਾਲਾ।
ਇਹ ਇਹ ਮੇਜ਼ ਕੱਢੋ, ਇਹ ਮੇਜ਼ ਕਢਾ ਲਓ ਅੱਗੇ ਬੜੀ ਪੋਚੇ ਦੇ।
ਇਹੀ ਲਾਉਂਦੇ।
ਹਾਂ, ਮਾਰਾ ਕਰ ਢਿੱਲੋਂ ਕਰਾ, ਢਿੱਲੋਂ।
ਜੀ ਅੱਠ ਮਾਰੀ, ਅੱਠ ਇੱਥੇ ਤੇ ਇੱਕ ਉਹ ਕੋਨੇ ਦੇ ਨੌ ਜੀ, ਚਾਰ ਚਾਰ ਨੇ ਮਾਰੇ। ਹਾਂਜੀ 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 ਹਾਂਜੀ।
ਹੈ ਆਪਣੀਆਂ ਬੈਠ ਬਣੇ।
ਨੌ ਹੇਠਾਂ ਨੌ ਹੋ ਗਏ।
ਦਸ ਪਹਿਲਾਂ।
ਬਾਕੀ ਉਧਰ ਲੰਗਰ ਵਾਲੇ ਪਾਸੇ ਵੀ, ਲੰਗਰ ਵਾਲੇ ਪਾਸੇ ਵੀ ਨੇ।
ਹਾਂਜੀ। ਨਾ, ਉਹ ਤਾਂ ਹੁਣ ਬਸ ਦਸ ਹੇਠਾਂ ਹੇਠਾਂ ਉੱਨੀ ਹੋ ਗਏ ਨਾ ਹੁਣ।
ਉੱਨੀ ਹੋ ਗਏ ਹੇਠਾਂ।
ਕਿਹੜੇ?
ਆਹ ਤੇ ਆ ਪਿਛਲੇ ਕਮਰੇ ਨੇ ਹੇਠ ਹੇਠ ਉੱਨੀ ਕਮਰੇ ਹੋ ਗਏ।
ਹਾਂ। ਉਹ ਨੌ ਗਿਆ।
ਨੌ
ਨੌ ਨਵੇਂ ਨੇ ਜੀ, ਨੌ ਇੱਧਰ ਨੇ, ਦਸ ਪੁਰਾਣੇ ਨੇ ਜੀ।
ਨੌ ਇੱਧਰ।
ਉਹ ਤੋਂ ਜਨਰੇਟਰ ਤੋਂ ਲੈ ਕੇ ਚੌਵੀ ਨੰਬਰ ਤੋਂ ਲੈ ਕੇ ਹਾਂ ਦਸ ਉਹ ਨੇ ਜੀ, ਨੌ ਇਹ ਇੱਕੋ ਹੋ ਗਿਆ ਜੀ ਸਾਰਾ।
ਗਰਾਊਂਡ ਫਲੋਰ ਤੇ ਜਾਣੀ ਉੱਨੀ ਨੇ।
ਉੱਨੀ ਹੋ ਗਏ ਟੋਟਲ।
ਦਸ ਬੇਸਮੈਂਟ ਅਲੱਗ ਹੈ।
ਉਹ ਉਹ ਤਾਂ
ਬੇਸਮੈਂਟ ਅਲੱਗ।
ਬੇਸਮੈਂਟ ਨੌ ਨੇ।
ਹੈ ਹੀ ਹੈ।
ਲੰਗਰ ਦੇ ਉੱਤੇ ਅਲੱਗ।
ਉਹ ਤਾਂ ਸਭ ਰੰਗੇ ਨੇ, ਦਸ ਉੱਧਰ ਦੇ ਨੇ ਹਾਲ ਤੇ।
ਜੀ ਮਹਾਰਾਜ ਜੀ, ਉੱਨੀ ਤੇ ਇਹ ਹੋ ਗਏ, ਚੌਦਾਂ ਅੱਗੇ ਨੇ ਜੀ ਇੱਧਰ।
ਕਿੰਨੇ ਕਮਰੇ ਹੋ ਗਏ ਹੁਣ ਸਾਰੇ? ਲੰਗਰ ਦੇ ਉੱਤੇ?
ਅ, ਹਾਂਜੀ, ਲੰਗਰ ਦੇ ਉੱਤੇ ਚੌਦਾਂ ਨੰਬਰ ਹੈ ਜੀ।
ਚੌਦਾਂ ਤੇ ਚੌਦਾਂ ਤੇ ਹੋਰ ਬਣਨੇ ਅਠਾਈ, ਅੱਠ ਇੱਧਰ ਛੱਤੀ ਉੱਧਰ ਹੋ ਗਏ।
ਹਾਂਜੀ, ਅਠਾਈ, ਛੱਤੀ ਕਮਰੇ ਮਹਾਰਾਜ ਜੀ ਉੱਧਰ ਬਲਾਕ ਵਿੱਚ, ਟਾਇਲਟ ਬਲਾਕ ਦੇ ਉੱਤੇ ਪਲੱਸ ਜਿਹੜਾ ਐਗਜ਼ਿਸਟਿੰਗ ਬਲਾਕ ਹੈ।
ਲੰਗਰ ਦੇ ਉੱਤੇ ਉਹ ਛੱਤੀ ਹੋ ਜਾਣੇ,
ਹਾਂਜੀ ਮਹਾਰਾਜ ਜੀ, ਉਹਦੇ ਉੱਤੇ ਛੱਤੀ ਉਹ ਟੋਟਲ ਹੋ ਜਾਣਗੇ ਇਨਕਲੂਸਿਵ ਉਹਦਾ।
ਤੇ ਦਸ ਛਿਆਲੀ ਤੇ ਉੱਨੀ ਪੈਂਹਠ।
ਜੀ ਮਹਾਰਾਜ ਜੀ, ਪੈਂਹਠ ਮਹਾਰਾਜ ਜੀ ਉਹਦੇ ਉੱਤੇ ਜਿਹੜੇ ਨੇ ਅ, ਕੀਰਤਨ ਹਾਲ ਦੇ ਉੱਤੇ, ਉਹ ਅਲੱਗ ਨੇ ਜੀ, ਸਤਾਰਾਂ ਕਮਰੇ, ਦਸ ਨੇ ਉੱਤੇ।
ਨਹੀਂ, ਦਸ ਨੇ ਤਾਂ ਪੈਂਹਠ ਉਹਨਾਂ ਉਹਨਾਂ ਸਣੇ ਪੈਂਹਠ ਨੇ।
ਹਾਂਜੀ, ਉਹਨਾਂ ਸਨੇ ਪੈਂਹਠ, ਸੱਤ
ਪੈਂਹਠ ਹੋ ਜਾਣਗੇ ਸਾਰੇ।
ਪੈਂਹਠ ਰੂਮਸ ਆਪ ਜੀ ਦੀ ਕਿਰਪਾ।
ਠੀਕ ਹੈ।
ਮਹਾਰਾਜ ਜੀ, ਨਾਈਨ ਰੂਮਸ ਉੱਤੇ ਕੀ ਜਿਹੜੇ ਉੱਤੇ ਪਾਰਕਿੰਗ ਦੇ ਵਿੱਚ ਉੱਤੇ ਬਣਨੇ ਨੇ, ਤਿੰਨ ਹਾਲ ਬਣਨੇ ਨੇ, basement, ground, first, nine rooms ਉਹਦੇ ਉੱਤੇ ਵੀ ਸਾਡਾ ਅਪਰੂਵਲ ਆਇਆ ਹੋਇਆ ਹੈ। ਆਪ ਜੀ ਦੀ ਬਖਸ਼ਿਸ਼ ਨਾਲ ਜਿਵੇਂ ਆਪ ਜੀ ਦਾ ਹੁਕਮ ਹੋਏਗਾ, ਉਹ ਵੀ ਹੋ ਜਾਏਗਾ।
ਉਹ ਨੌ ਨੌ ਅਲੱਗ ਨੇ, ਪੈਂਹਠ ਪੈਂਹਠ।
ਨੌ ਅਲੱਗ ਨੇ ਮਹਾਰਾਜ ਜੀ ਟੋਟਲ। ਹਾਂਜੀ ਮਹਾਰਾਜ ਜੀ, ਚੁਹੱਤਰ ਹੋ ਜਾਣਗੇ ਮਹਾਰਾਜ ਜੀ ਟੋਟਲ, ਪਲੱਸ ਦੋ ਬੇਸਮੈਂਟਸ ਹੋ ਜਾਣਗੇ।
ਆਪ ਖਲੋਇਆ ਸੰਤਾਂ ਕੇ
ਉਹ ਸਟੈਂਡ ਹੀ ਆ ਗਿਆ। ਸੰਗਤ ਨੂੰ ਜਾਓ।
ਆਪ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕਾਮ ਕਰਾਵਣ ਆਇਆ ਰਾਮ, ਹਰ ਕਾਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ
ਜਾਲੀ
ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕਾਮ ਕਰਾਵਣ ਆਇਆ ਰਾਮ, ਹਰ ਕਾਮ ਕਰਾਵਣ ਆਇਆ ਰਾਮ, ਆਇਆ ਰਾਮ, ਆਇਆ ਰਾਮ, ਆਇਆ ਰਾਮ,
ਜਾਲੀ।
ਅੱਛਾ ਜੀ
ਆਇਆ ਰਾਮ। ਤਰਕ ਸੁਹਾਵੀ ਤਾਲ ਸੁਹਾਵਾ, ਤਰਕ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ।
ਮਹਾਰਾਜ ਜੀ, ਇਹ ਕਟ ਆਊਟ ਰੱਖਿਆ ਹੈ, ਉੱਤੇ ਗਲਾਸ ਦਾ ਆਏਗਾ।
ਸਿੱਧੀ ਆ ਜਾਣੀ ਹੈ।
ਹਾਂਜੀ, ਇਹ ਮਹਾਰਾਜ ਜੀ ਸ- ਇਹ ਸਲੱਜ ਸੰਪ ਬਣਾਇਆ ਹੈ। ਇੱਥੇ ਕੱਲ ਨੂੰ ਟਾਇਲਟਸ ਵਗੈਰਾ ਬਿਲਟ ਅਪ ਕਰਨੀਆਂ ਹੋਣਗੀਆਂ ਤੇ ਏਰੀਆ ਟਾਇਲਟਸ ਵਿੱਚ ਕਨਵਰਟ ਹੋ ਸਕਦਾ।
ਹਾਂ,
ਇਹ ਸੰਪ ਰੱਖ ਪ੍ਰੋਵੀਜ਼ਨ ਰੱਖ ਦਿੱਤਾ ਉਹਨਾਂ ਨੇ ਮਹਾਰਾਜ ਜੀ।
ਆਹ ਜੇ ਟਾਇਲਟ ਬਣਾਉਣੀ ਹੈ, ਬਣਾ ਸਕਦੇ ਹੋ।
ਹਾਂਜੀ ਮਹਾਰਾਜ ਜੀ।
ਠੀਕ ਹੈ, ਪਹਿਲਾਂ ਹੀ ਪਾਈਪ ਹੀ ਪਾ ਦਿੱਤਾ।
ਹਾਂਜੀ ਮਹਾਰਾਜ, ਸਭ ਕੁਝ ਸਭ ਕੁਝ। ਦੋ ਸੰਪ ਬਣੇ ਨੇ ਮਹਾਰਾਜ ਜੀ, ਇਹ ਸਲੱਜ ਵਾਸਤੇ ਵੀ, ਟਾਇਲਟਸ ਵਾਸਤੇ ਇੱਕ, ਦੂਜੇ ਐਂਡ ਉੱਤੇ ਉਹ ਇਹ ਜਿਹੜੀ ਅ, ਮਹਾਰਾਜ ਜੀ ਨੌਂ ਫੁੱਟ ਨੌਂ ਇੰਚ ਗਹਿਰੀ ਡਰੇਨੇਜ ਸਿਸਟਮ ਹੈ ਸਾਰੇ ਦਾ ਧੋ ਕੇ ਉਹ ਪਾਣੀ ਉੱਥੇ ਜਾਏਗਾ ਜੀ।
ਚਲੋ।
ਮਹਾਰਾਜ ਜੀ, ਇਹ ਲਿਫਟ ਦਾ ਪ੍ਰੋਵੀਜ਼ਨ ਰੱਖਿਆ ਹੈ, ਇਹ ਲਿਫਟ ਦਾ ਪ੍ਰੋਵੀਜ਼ਨ ਰੱਖਿਆ ਹੈ
ਹੈਂ? ਅੱਛਾ ਅੱਛਾ।
ਬੇਸਮੈਂਟ ਟੂ ਗਰਾਊਂਡ ਇਨ ਪੰਦਰਾਂ ਪਰਸਨਸ ਦੀ ਸਟ੍ਰੈਚਰ ਲਿਫਟ ਆਈ। ਫਰਨੀਚਰ ਥੱਲੇ ਮੂਵ ਕਰਨਾ ਹੈ, ਕੁਝ ਮੂਵ ਕਰਨਾ ਹੈ, ਕਿਉਂਕਿ ਰੈਂਪ ਨਹੀਂ ਸੀ ਮਹਾਰਾਜ ਜੀ, ਉਹਨੂੰ ਸਬਸਟੀਟਿਊਟ ਕੀਤਾ ਹੈ ਮਹਾਰਾਜ ਨੇ। ਸਰਪੰਚ ਮੈਂ ਕਹਿ ਕੇ ਤੇ ਵੀ ਇੰਨਾ ਕੁ ਹੋਣਾ ਚਾਹੀਦਾ ਫਰਨੀਚਰ ਥੱਲੇ ਆ ਜਾਏ।
ਅਜੇ ਬੰਦ ਕਰਤਾ, ਲੋੜ ਹੋਈ ਤਾਂ ਖੋਲ।
ਹਾਂਜੀ, ਹਾਲੇ ਮਹਾਰਾਜ ਜੀ ਬੰਦ ਕਰਤਾ, ਲੋੜ ਹੋਏਗੀ ਤੇ ਫਿਰ ਜਦੋਂ ਮਰਜ਼ੀ ਇਹਨੂੰ ਖੋਲ ਸਕਦੇ। ਹਾਂਜੀ।
ਚਲੋ ਚੱਲਦੇ ਹਾਂ।
ਸਤਨਾਮ।
ਆਇਆ ਰਾਮ, ਆਇਆ ਰਾਮ, ਆਇਆ ਰਾਮ, ਆਇਆ ਰਾਮ, ਆਇਆ ਰਾਮ, ਆਇਆ ਰਾਮ, ਆਇਆ ਰਾਮ। ਅੰਮ੍ਰਿਤ ਜਲ ਛਾਇਆ, ਪੂਰਨ ਸਾਜ ਕਰਾਇਆ।
ਚਟਾਈ
ਅੰਮ੍ਰਿਤ ਜਲ ਛਾਇਆ, ਪੂਰਨ ਸਾਜ ਕਰਾਇਆ।
ਚਟਨ ਚਟਾਈ ਫੜ ਮਹਾਰਾਜ,
ਸਗਲ ਮਨੋਰਥ ਪੂਰੇ,
ਥੋੜੇ ਦੂਰ ਕਰ ਲਓ।
ਜੈ ਜੈਕਾਰ ਭਇਆ ਜਗ ਅੰਦਰ।
ਲਾਥੇ ਸਗਲ ਵਿਸੂ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਸਗਲ ਸਮਗਰੀ ਏਕਸ ਘਟ ਮਾਹੇ, ਅਨੇਕ ਰੰਗ ਨਾਨਾ ਦ੍ਰਿਸ਼ਟਾ ਹੈ। ਸਗਲ ਸਮਗਰੀ ਏਕਸ ਘਟ ਮਾਹੇ। ਗੁਰੂ ਸਾਹਿਬ ਜੀ ਕਹਿੰਦੇ ਉਹ ਸਾਰੀ ਸਮਗਰੀ ਦਾ ਮਾਲਕ ਇੱਕ ਹਿਰਦੇ 'ਚ ਬੈਠਾ ਤੇਰੇ। ਸਗਲ ਸਮਗਰੀ ਏਕਸ ਘਟ ਮਾਹੇ, ਉਹ ਸਾਰੀ ਸਮਗਰੀ ਦਾ ਮਾਲਕ ਇੱਕ ਹਿਰਦੇ 'ਚ ਬੈਠਾ ਤੇਰੇ ਭਾਈ। ਅਨੇਕ ਰੰਗ ਨਾਨਾ ਦ੍ਰਿਸ਼ਟਾ ਹੈ, ਉਹ ਸਾਰੇ ਅਨੇਕਾਂ ਰੰਗ ਦਿਸਦੇ ਨਹੀਂ ਹਨ ਸਾਹਮਣੇ। ਆ ਸੰਸਾਰ ਸਾਰਾ ਦੂਜੇ ਨਾਲ ਦੂਜਾ ਨਹੀਂ ਮਿਲਦਾ ਕੋਈ। ਇਹ ਸਾਰੇ ਦਾ ਮਾਲਕ ਹਿਰਦੇ 'ਚ ਬੈਠਾ ਤੇਰਾ ਆਤਮਾ, ਤੇਰਾ ਆਪਾ, ਪਰ ਤੈਨੂੰ ਨਹੀਂ ਪਤਾ ਵੀ ਇਹ ਮੇਰਾ ਆਪਾ ਹੈ। ਇਸ ਕਰਕੇ ਤੂੰ ਬਾਹਰ ਭਾਲਦਾ ਫਿਰਦਾ। ਇਹ ਸ਼ਰਈਆਂ ਨੂੰ ਕਦੇ ਅੱਜ ਤੱਕ ਲੱਭਿਆ ਨਹੀਂ ਰੱਬ। ਕਿਸੇ ਸ਼ਰਈ ਨੂੰ ਅੱਜ ਤੱਕ ਮੈਨੂੰ ਦੱਸੋ ਰੱਬ ਲੱਭਿਆ ਹੋਵੇ, ਚਾਹੇ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਕੋਈ ਹੈ, ਆਪਣੀ ਸ਼ਰ੍ਹਾ ਦੇ ਵਿੱਚ ਕੋਈ ਵੀ ਹੋਵੇ, ਕਿਸੇ ਨੂੰ ਵੀ ਨਹੀਂ ਮਿਲਿਆ। ਕਿਸੇ ਇੱਕ ਵੱਲ ਵੀ ਹੱਥ ਕਰ ਦਿਓ ਵੀ ਫਲਾਣੇ ਸ਼ਰਈ ਨੂੰ ਮਿਲ ਗਿਆ ਰੱਬ। ਬੜਾ ਸ਼ਰਈ ਤਾਂ ਇਹ ਸੀ ਨਾ ਔਰੰਗਜ਼ੇਬ, ਉਹ ਕਹਿੰਦਾ ਸੀ ਵੀ ਇੱਕ ਕਰ ਦੇਣਾ ਮੇਰੇ ਸਾਹਮਣੇ। ਇਹ ਜਦ ਆਦਮੀ ਸ਼ਰ੍ਹਾ ਚ ਆਉਂਦਾ ਤਾਂ ਜੋ ਕੁਝ ਨਹੀਂ ਉਹ ਕਰ ਦਿੰਦਾ।
ਇਹ ਜਦ ਆਦਮੀ ਸ਼ਰ੍ਹਾ ਚ ਆਉਂਦਾ ਤਾਂ ਜੋ ਕੁਝ ਨਹੀਂ ਉਹ ਕਰ ਦਿੰਦਾ। ਪਰ ਇਸ ਕਰਕੇ ਭਾਈ ਜਦ ਤੱਕ ਇਹ ਸਾਰਿਆਂ 'ਚ ਇੱਕ ਦ੍ਰਿਸ਼ਟੀ ਨਹੀਂ ਦੇਖਦਾ, ਜਦ ਤੱਕ ਇਹ ਸਾਰਿਆਂ 'ਚ ਇੱਕ ਦ੍ਰਿਸ਼ਟੀ ਨਹੀਂ ਦੇਖਦਾ, ਉਹ ਗੀਤਾ 'ਚ ਲਿਖਿਆ ਹੋਇਆ ਸਮਤਵ ਯੋਗ ਉੱਚਤੇ, ਸਮਤਵ ਯੋਗ ਉੱਚਤੇ। ਉਹ ਸਾਰੇ ਯੋਗ ਕਹਿੰਦਾ ਆਇਆ। ਸ਼ੰਕਰਾਚਾਰਿਆ ਨੇ ਗੀਤਾ ਦੇ ਅਰਥ ਕੀਤੇ, ਜਦ ਆਇਆ ਗੀਤਾ 'ਚ ਸਮਤਵ ਯੋਗ ਉੱਚਤੇ, ਉਹ ਕਹਿੰਦਾ ਵੀ ਜਦ ਸਮਯੋਗ ਆ ਗਿਆ ਤਾਂ ਸਾਰੇ ਯੋਗ ਨਾਸ ਹੋ ਜਾਣਗੇ। ਜਦ ਸਮਯੋਗ ਆ ਗਿਆ ਤਾਂ ਸਾਰੇ ਯੋਗ ਨਾਸ ਹੋ ਜਾਣਗੇ। ਭਾਈ ਕਨ੍ਹਈਏ ਨੇ ਵੀ ਸਾਧਨ ਕੀਤਾ ਸੀ, ਉਹਨੇ ਦਸਮ ਪਾਤਸ਼ਾਹ ਦੀ ਕਿਰਪਾ ਤੇ ਪਾਣੀ ਪਿਆਇਆ, ਹਿੰਦੂ ਮੁਸਲਮਾਨ ਸਿੱਖਾਂ ਨੂੰ ਇੱਕੋ ਜਿਹਾ ਪਿਆਇਆ। ਕਿਉਂ? ਉਹਦੇ ਵਿੱਚ ਸਮੱਤਵ ਸੀ। ਆ ਜਿਹੜੇ ਸੇਵਾ ਪੰਥੀਏ ਬਣਾਉਂਦੇ ਨੇ ਗੁਰਦੁਆਰੇ, ਹੋਰ ਆ ਤੁਹਾਡਾ ਤਲਾਬ ਬਣਾਇਆ, ਇਹ ਸਾਰੇ ਸੇਵਾ ਪੰਥੀਏ ਨੇ। ਭਾਈ ਕਨ੍ਹਈਏ ਦੀ ਸੰਪਰਦਾ ਹੈ। ਇਸ ਕਰਕੇ ਇਹਦੇ ਵਿੱਚ ਸਮਤਾ ਨਹੀਂ ਜਦ ਤੱਕ ਆਉਂਦੀ ਉਦੋਂ ਤੱਕ ਇਹਨੂੰ ਸੁਆਹ ਵੀ ਨਹੀਂ ਆਉਣੀ। ਇਹਦੇ ਵਿੱਚ ਜਦ ਤੱਕ ਸਮਤਾ ਨਹੀਂ ਆਉਂਦੀ ਉਦੋਂ ਤੱਕ ਇਹਨੂੰ ਸੁਆਹ ਵੀ ਨਹੀਂ ਆਉਣੀ, ਚਾਹੇ ਕੁਝ ਬਣਿਆ ਫਿਰਦਾ ਰਹੇ, ਪਰ ਇਹ ਰੱਬ ਵਾਲੇ ਪਾਸਿਓਂ ਖਾਲੀ ਹੈ। ਪਰਮੇਸ਼ਰ ਦੇ ਦਰਵਾਜ਼ੇ ਤੇ ਕਦੇ ਨਹੀਂ ਪਹੁੰਚੇਗਾ, ਜ਼ੋਰ ਲਾ ਲਿਓ। ਉਹ ਤਾਂ ਸਮਤਾ ਮੇ ਹੈ, ਉਹ ਤਾਂ ਸਮ ਦ੍ਰਿਸ਼ਟੀ ਮੇ ਹੈ। ਸਾਰਿਆਂ ਦੇ ਹਿਰਦਿਆਂ ਦੇ ਵਿੱਚ ਰੱਬ ਇੱਕ ਹੈ। ਘਟ ਘਟ ਮੈਂ ਹਰ ਜੋ ਬਸੈ, ਸੰਤਨ ਕਹੋ ਪੁਕਾਰ। ਉਹ ਸਾਰਿਆਂ ਦੇ ਹਿਰਦਿਆਂ 'ਚ ਪਰਮੇਸ਼ਰ ਇੱਕ ਹੈ ਜਿਹੜਾ ਉਹ ਤੁਹਾਡੇ ਹਿਰਦੇ 'ਚ ਬੈਠਾ, ਤੁਹਾਡੇ ਮਨ ਨੂੰ ਦੇਖਦਾ, ਜਾਣਦਾ, ਉਹੀ ਤਾਂ ਰੱਬ ਹੈ। ਹੋਰ ਰੱਬ ਕੀ ਹੈ? ਉਹ ਵਿਆਪਕ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸੰਤਾਂ ਕੇ ਕੋਏ ਜੈ ਜੈਕਾਰ, ਜੈ ਜੈਕਾਰ।
ਜੈ ਜੈਕਾਰ ਕਰੇ ਸਭ ਕੋ। ਸਗਲ ਵਿਸੂਰੇ, ਸਗਲ ਵਿਸੂਰੇ।
ਬੋਲ ਗੁਰੂ ਨਾਨਕ ਦੇਵ ਮਹਾਰਾਜ ਕੀ।
ਗਾਵੇ ਰਾਮ। ਸੰਤ ਭਗਤ ਗੁਣ ਗਾਵੇ ਰਾਮ। ਸੰਤ ਭਗਤ ਗੁਣ ਗਾਵੇ ਰਾਮ। ਸੰਤ ਭਗਤ ਗੁਣ ਗਾਵੇ ਰਾਮ। ਸਾ ਧਰਤੀ ਪਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ। ਸਾ ਧਰਤੀ ਪਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਏ। ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ।
ਧੰਨ ਧੰਨ ਗੁਰੂ ਜਿਨ ਨਾਮ ਆਰਾਧਿਆ।
ਆਪ ਤਰਿਆ,
ਆਪ ਤਰਿਆ, ਆਪ ਤਰਿਆ, ਆਪ ਤਰਿਆ।
ਜਿਨ ਡਿਠਾ ਤਿਨਾ ਲਏ ਛਡਾਏ।
ਜਿਨ ਡਿਠਾ ਤਿਨਾ ਲਏ ਛਡਾਏ।
ਹਰ ਸਤਿਗੁਰ ਮੇਲੋ ਦਇਆ ਕਰ।
ਹਰ ਸਤਿਗੁਰ ਮੇਲੋ ਦਇਆ ਕਰ।
ਜਨ ਨਾਨਕ ਧੋਵੈ ਪਾਏ।
ਜਨ ਨਾਨਕ ਧੋਵੈ ਪਾਏ।
ਜਨ
ਨਾਨਕ ਧੋਵੈ ਪਾਏ। ਜਨ ਨਾਨਕ ਧੋਵੈ ਪਾਏ।
ਸਾ ਧਰਤੀ ਪਈ ਹਰਿਆਵਲੀ,
ਜਿੱਥੈ ਮੇਰਾ ਸਤਿਗੁਰ ਬੈਠਾ।
ਸਾ ਧਰਤੀ ਪਈ
ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਏ।
ਧੰਨ ਧੰਨ ਗੁਰੂ, ਧੰਨ ਧੰਨ ਗੁਰੂ,
ਧੰਨ ਧੰਨ ਕਹੋ ਗੁਰ ਸਤਿਗੁਰੂ।
ਗੁਰੂ ਗੁਰ ਸਤਿਗੁਰੂ, ਗੁਰ ਸਤਿਗੁਰੂ,
ਗੁਰ ਸਤਿਗੁਰੂ।
ਹੋ ਰਹੀ
ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ।
ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ,
ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ। ਝੰਡਾ ਝੂਲੇ ਝੂਲੇ ਬਾਬੇ ਨਾਨਕ ਦਾ, ਝੰਡਾ ਝੂਲੇ ਝੂਲੇ ਬਾਬੇ ਨਾਨਕ ਦਾ।
ਜੈ ਹੋ ਪ੍ਰਭੂ ਜੀ।
ਬੋਲੋ ਸ਼੍ਰੀ ਸਤਿਗੁਰਦੇਵ ਮਹਾਰਾਜ ਕੀ ਜੈ।
ਰਸਤਾ ਛੱਡ ਦਿਓ ਭਾਈ, ਰਸਤਾ ਛੱਡ ਦਿਓ ਇੱਧਰ।
ਵਾਹਿਗੁਰੂ ਜੀ ਕੀ ਫਤਿਹ। ਬੋਲ ਗੁਰੂ ਨਾਨਕ ਦੇਵ।
ਬਸ ਅੱਗੇ ਹੋ ਗਿਆ।